ਤੇ ਬੱਚੇ ਕਨਫਿਊਜ਼ਡ ਹੋ ਜਾਂਦੇ ਆ। ਅਗਰ ਜਦੋਂ ਕਮਿਊਨਿਟੀ ਸੈਂਟਰਸ ਹੁੰਦੀਆਂ ਹਨ, ਅਗਰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਹੋਏ ਕਿ ਜਦੋਂ ਹੈਲਪ ਦੀ ਜ਼ਰੂਰਤ ਹੈ, ਉਹ ਕਮਿਊਨਿਟੀ ਸੈਂਟਰ 'ਚ ਆ ਸਕਦੇ ਹਨ ਤੇ ਗੱਲ ਕਰਨ, ਕੋਈ ਸੁਣਨ ਵਾਲਾ ਹੈ ਅ, ਉਹਨਾਂ ਦੀ ਅਮ, ਉਹਨਾਂ ਦੀ ਤਕਲੀਫਾਂ। ਅਸੀਂ ਐਡਵਾਈਸ ਦੇ ਸਕਦੇ ਹਾਂ, ਅਸੀਂ ਉਹਨਾਂ ਨੂੰ ਸਪੋਰਟ ਦੇ ਸਕਦੇ ਹਾਂ, ਅਸੀਂ ਇੱਕ ਤਰ੍ਹਾਂ ਦੇ ਉਹਨਾਂ ਦੇ ਮਾਂ-ਬਾਪ ਹਾਂ। ਉੱਥੇ ਆਉਂਦੇ ਨੇ, ਉਹਨਾਂ ਦੇ ਕੰਟੈਕਟ ਬਣ ਜਾਏ EMPLOYERS ਦੇ ਨਾਲ। ਤੇ ਅਮ, ਇੱਕ ਹੋਰ ਲੜਕੀ ਆਈ, ਸਟੂਡੈਂਟ ਪਲੇਸਮੈਂਟ ਉਹ ਵੀ ਸੀ, ਤੇ ਉਸ ਨੂੰ ਉਹ- ਉਸਨੇ ਦਿਲ ਕਰ ਖੋਲ ਕੇ ਫਿਰ ਗੱਲ ਕਰਨੀ ਚਾਲੂ ਕੀਤੀ। ਬੋਲਦੀ ਕਿ ਮੈਨੂੰ ਬੱਸ ਤੇ ਆਉਂਦੀ ਹੈ ਤਾਂ ਮੈਨੂੰ ਬਹੁਤ ਡਰ ਲੱਗਦਾ ਹੈ। ਤੇ ਅਹ, ਇੱਕ ਦਿਨ ਇੱਕ ਕਾਲਾ ਬੰਦਾ ਆਇਆ ਤੇ ਮੇਰੇ ਕੋਲ ਬੈਠ ਗਿਆ ਬੱਸ 'ਚ, ਤੇ ਬੋਲਦਾ ਕਿ ਤੇਰੇ ਕੋਲ ਜੌਬ ਹੈ? ਤੇ ਮੈਂ ਡੈਸਪਰੇਟ ਸਾਂ, ਮੈਨੂੰ ਜੌਬ ਚਾਹੀਦੀ। ਤੇ ਮੈਂ ਸਿੱਧਾ ਬੋਲਦਾ, ਨਹੀਂ, ਮੇਰੇ ਕੋਲ ਜੌਬ ਤੇ ਨਹੀਂ ਹੈ। ਤੇ ਉਹ ਲੜਕਾ ਬੋਲਦਾ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਜੌਬ ਲੱਭ ਦਾਂਗਾ ਤੇ ਉਹ it will be a high paying job, ਤੂੰ ਮੈਨੂੰ ਆਪਣਾ ਫੋਨ ਨੰਬਰ ਦੇ ਦੇ। ਉਸਨੇ ਆਪਣਾ ਫੋਨ ਨੰਬਰ ਦੇ ਦਿੱਤਾ ਤੇ ਅਹ, ਫਿਰ ਉਸ ਮੁੰਡੇ ਨੇ ਆਪਣਾ ਫੋਨ ਨੰਬਰ ਸ਼ੇਅਰ ਕੀਤਾ। ਤੇ ਫਿਰ ਬੋਲਦੀ, ਮੈਨੂੰ ਕੁਝ ਅੱਛਾ ਨਹੀਂ ਲੱਗਿਆ ਕਿ ਜਿਸ ਤਰ੍ਹਾਂ ਉਹ ਲੜਕਾ ਬੋਲ ਰਿਹਾ ਸੀ ਕਿ ਤੈਨੂੰ ਜੌਬ ਦਿਲਵਾਵਾਂਗੇ। ਤੇ ਇਹ ਬੱਚੇ ਸਿੱਖ ਲੈਂਦੇ ਹਨ ਕਿ EMPLOYERS ਦੀ ਐਕਸਪੈਕਟੇਸ਼ਨ ਕੀ ਹੈ, ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਂਦਾ ਹੈ, ਦੇ ਬਿਕਮ ਸੀਜ਼ਨਡ ਕਿ ਕੈਨੇਡਾ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈ। ਤੇ ਨਾਰਮਲੀ E H C W, ਸਾਡੀ ਆਰਗੇਨਾਈਜੇਸ਼ਨ, ਉਹ ਅਸੀਂ ਲਾਉਂਦੇ ਸੀ ਤਿੰਨ ਤੋਂ ਚਾਰ ਸਟੂਡੈਂਟ ਸਾਲ ਵਿੱਚ, you know ਜੋ ਯੂਨੀਵਰਸਿਟੀਜ਼ ਤੋਂ ਖਾਸ ਕਰਕੇ ਆਉਂਦੇ ਸੀ। ਅਸੀਂ ਵੀ ਵਰ ਵੈਰੀ ਪਿੱਕੀ।
ਨਾਲ ਸੇਵਾ ਸਿੰਘ ਜੀ ਹੈ ਪੰਜਾਬ ਏਜੰਡਾ ਫੋਰਮ ਤੋਂ, ਮੈਡਮ ਸੁੰਦਰ ਸਿੰਘ ਜੀ ਹੈ ਕੈਨੇਡਾ ਤੋਂ। ਅੱਜ ਜਿਹੜੀ ਗੱਲਬਾਤ ਕਰਾਂਗੇ, ਇੱਕ ਸੰਸਥਾ ਹੈ ਕੈਨੇਡਾ ਜਿਹੜੀ ਐਲਪਸ ਹੇਵਰਡ ਸੈਂਟਰ ਫਾਰ ਵਿਮਨ, ਜਿਹੜੀ ਏਸ਼ੀਅਨ ਔਰਤਾਂ, ਖਾਸ ਕਰਕੇ ਪੰਜਾਬੀ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰ ਰਹੇ ਹੈ, ਉਹਨਾਂ 'ਚ ਇਹ ਸੰਸਥਾ ਮਦਦ ਕਰਦੀ ਹੈ। ਔਰ ਇਹ ਨਵੀਂ ਸੰਸਥਾ ਨਹੀਂ ਹੈ, ਤੇਤੀ ਸਾਲ ਪੁਰਾਣੀ ਸੰਸਥਾ ਹੈ। ਇਹ ਜਿਹੜੀ ਸੰਸਥਾ ਖੜੀ ਹੋਈ ਸੀ ਇੱਕ ਬ੍ਰਿਟਿਸ਼ ਟਾਈਮ ਦੇ ਵਿੱਚ, ਅੰਗਰੇਜ਼ਾਂ ਦੇ ਜ਼ਮਾਨੇ 'ਚ, ਇੱਕ ਇੰਡੀਆ 'ਚ ਕੋਈ ਮਿਨਿਸਟਰ ਸੀਗੇ ਅੰਗਰੇਜ਼, ਉਹਨਾਂ ਦੀ ਬੇਟੀ ਸੀ ਇਹ। ਉਹ ਫਿਰ ਇੱਥੋਂ ਚਲੇ ਗਏ ਇੰਗਲੈਂਡ, ਉੱਥੇ ਸਟੱਡੀ ਕੀਤੀ, ਬਾਅਦ ਚੋਂ ਕੈਨੇਡਾ ਚਲੇ ਗਏ। ਕੈਨੇਡਾ 'ਚ ਉਹਨੇ ਦੇਖਿਆ ਕਿ ਕਿਸ ਤਰੀਕੇ ਨਾਲ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰਦੇ ਆ, ਤੇ ਅੱਜ ਤਾਂ ਹਾਲਾਤ ਬਦਲ ਗਏ ਆ, ਤੇ ਉਹਨਾਂ ਨੇ ਸੋਚਿਆ ਕਿ ਅਸੀਂ ਮਦਦ ਕਰੀਏ। ਤੇ ਅੱਜ ਪੰਜਾਬ 'ਚ ਇਸ ਲਈ ਗੱਲ ਕਰ ਰਹੇ ਹਾਂ ਕਿ ਪੰਜਾਬੀ ਔਰਤਾਂ ਨਾਲ ਉਦੋਂ ਜ਼ਿਆਦਾ ਮਾੜੇ ਹਾਲਾਤ ਸੀਗੇ ਤੇ ਉਹ ਹੁਣ ਬਦ ਤੋਂ ਬਦਤਰ ਹੋਏ ਆ। ਉਸ ਮਾਮਲੇ 'ਚ ਗੱਲਬਾਤ ਕਰਨਗੇ ਅਹ ਜਿਹੜੇ ਆਪਣੇ ਕੋਲ ਮੈਡਮ ਸੁੰਦਰ ਸਿੰਘ ਜੀ ਬੈਠੇ ਆ। ਤੇ ਸਾਨੂੰ ਮਾਣ ਪ੍ਰਾਪਤ ਹੋਇਆ ਕਿ ਪੰਜਾਬ ਦੇ ਵਿੱਚ ਅਵੇਅਰਨੈਸ ਲੈਣ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਜਾਗਰਤ ਕਰਨ ਵਾਸਤੇ ਇਹ ਸੰਸਥਾ ਉੱਥੇ ਵੀ ਕੰਮ ਕਰਦੀ ਹੈ ਤੇ ਪੰਜਾਬ 'ਚ ਪਹਿਲੀ ਵਾਰੀ ਇਹ ਇਸ ਤਰੀਕੇ ਨਾਲ ਗੱਲਬਾਤ ਕਰਨ ਲੱਗੇ ਆ। ਤੇ ਉਮੀਦ ਹੈ ਕਿ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਲੋਕਾਂ ਨੂੰ ਅਹ, ਇਹਨਾਂ ਦਾ ਜਿਹੜੀ ਮਦਦ ਮਿਲੇਗੀ। ਤੇ।
ਬੱਚੇ ਯੂਥ ਹਨ ਜੋ ਪਲਾਨ ਕਰ ਰਹੇ ਹਨ ਕੈਨੇਡਾ ਜਾਣ ਵਾਸਤੇ, ਤੇ ਉਹਨਾਂ ਨੂੰ ਇੱਕ ਮੈਸੇਜ ਜਾਏ ਕਿ ਕੈਨੇਡਾ ਵਿੱਚ ਕੀ ਹੋਇਆ ਹੈ, ਕਿਸ ਤਰ੍ਹਾਂ ਦੇ ਹਾਲਾਤ ਹਨ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਹਨ, ਤੇ ਉਹਨਾਂ ਅ, ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ, ਔਰ ਜਿਹੜੇ ਜਾਣ ਵਾਲੇ ਹਨ ਬੱਚੇ ਇਧਰੋਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ। ਮੇਰਾ ਨਾਮ ਸੁੰਦਰ ਸਿੰਘ ਹੈ, ਜਿਸ ਤਰ੍ਹਾਂ ਸਤਨਾਮ ਸਿੰਘ ਜੀ ਨੇ ਦੱਸਿਆ।
ਮੈਂ ਪਟਨਾ ਸਾਹਿਬ ਵਿੱਚ ਪੈਦਾ ਹੋਈ ਸੀ ਤੇ ਮੈਨੂੰ ਇੰਟਰਸਟ ਹੈ ਸਿੱਖ ਹਿਸਟਰੀ ਵਿੱਚ, ਮਿਊਜ਼ੀਕਲ ਸ਼ਬਦ ਹਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ, ਤੇ ਪਟਨਾ ਸਾਹਿਬ ਤਖਤ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਬੜੀ ਛੋਟੀ ਉਮਰ ਤੋਂ ਕਰਦੀ ਸਾਂ। ਉੱਥੇ ਭਾਈ ਜੋਗਿੰਦਰ ਸਿੰਘ ਜੀ ਸਨ ਜੋ ਤਖਤ ਦੇ ਰਾਗੀ, ਤਖਤ ਸਾਹਿਬ ਦੇ ਰਾਗੀ ਸਨ, ਜੋ ਭਾਈ ਸੰਤਾ ਸਿੰਘ ਜੀ ਨਾਲ ਕੀਰਤਨ ਕਰਦੇ ਰਹੇ ਹਨ। ਉਹ ਸਾਨੂੰ ਕੀਰਤਨ ਸਿਖਾਉਂਦੇ ਸੀ ਤੇ ਅਸੀਂ ਉੱਥੇ ਗੁਰਦੁਆਰੇ ਵਿੱਚ ਕਾਫੀ ਐਕਟਿਵ ਸਾਂ। ਮੇਰੀ ਉਮਰ ਸੀ ਸੋਲਾਂ ਸਾਲ ਦੀ ਜਦੋਂ ਅਸੀਂ ਕੈਨੇਡਾ ਮੂਵ ਕਰ ਗਏ ਤੇ ਉੱਥੇ ਮੈਨੂੰ ਕੈਨੇਡਾ ਗਏ ਹੁਣ ਬਾਵੰਜਾ ਇਅਰਸ ਤੋਂ ਜ਼ਿਆਦਾ ਹੋ ਗਏ ਹਨ। ਮੈਂ ਇੱਕ ਐਗਜ਼ੀਕਿਊਟਿਵ ਡਾਇਰੈਕਟਰ ਹਾਂ ਇੱਕ ਐਨ ਜੀ ਓ ਦੀ, ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ ਹੈ। ਆਰਗੇਨਾਈਜੇਸ਼ਨ ਦਾ ਨਾਮ ਹੈ ਐਲਸਪੈਥ ਹੇਵਰਥ ਸੈਂਟਰ ਫਾਰ ਵਿਮਨ। ਇਹ ਆਰਗੇਨਾਈਜੇਸ਼ਨ ਤੇਤੀ ਇਅਰਸ ਓਲਡ ਹੈ। ਮੈਂ ਇਸ ਆਰਗੇਨਾਈਜੇਸ਼ਨ ਨੂੰ ਜੁਆਇਨ ਕੀਤਾ ਸੀ ਦੋ ਹਜ਼ਾਰ ਪੰਜ ਵਿੱਚ ਤੇ ਇਸ ਆਰਗੇਨਾਈਜੇਸ਼ਨ ਵਿੱਚ ਸੈਟਲਮੈਂਟ ਸਰਵਿਸਿਜ਼ ਦਿੱਤੀਆਂ ਜਾਂਦੀਆਂ ਜਿਹੜੇ ਰੈਫਿਊਜੀਜ਼ ਹਨ, ਇਮੀਗ੍ਰੈਂਟਸ ਹਨ, ਨਿਊ ਕਮਰਸ ਹਨ ਜੋ ਕੈਨੇਡਾ ਵਿੱਚ ਆਉਂਦੇ ਹਨ, ਉਹਨਾਂ ਨੂੰ ਅਸੀਂ ਹੈਲਪ ਕਰਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸੈਟਲਮੈਂਟ ਹੈ ਉਹ ਥੋੜੀ ਆਸਾਨ ਹੋ ਜਾਏ। ਤੇ ਜਦੋਂ ਇਨਸਾਨ ਸੈਟਲ ਕਰਦਾ ਹੈ ਦੂਸਰੀ ਕੰਟਰੀ 'ਚ, ਉਸ ਕੋਲ ਹਜ਼ਾਰਾਂ ਤਰ੍ਹਾਂ ਦੇ ਸਵਾਲ ਹੁੰਦੇ ਹਨ ਤੇ ਕੋਈ ਜਵਾਬ ਦੇਣ ਵਾਲਾ ਹੋਏ। ਇਹ ਸੈਂਟਰ ਹੈ, ਇੱਕ ਵਨ ਸਟਾਪ ਸੈਂਟਰ ਹੈ ਜਿੱਥੇ ਆ ਕੇ ਲੋਕ ਆਪਣੇ ਡਾਕੂਮੈਂਟਸ ਭਰ ਸਕਦੇ ਹਨ। ਜੇ ਇੰਗਲਿਸ਼ ਨਹੀਂ ਬੋਲ ਸਕਦੇ ਤੇ ਅਸੀਂ ਹੈਲਪ ਕਰਦੇ ਹਾਂ ਉਹਨਾਂ ਨੂੰ ਗਵਰਨਮੈਂਟ ਨਾਲ ਕਨੈਕਟ ਕਰਨ ਵਾਸਤੇ, ਤੇ ਉਹਨਾਂ ਨੂੰ ਹੈਲਥ ਕਾਰਡ ਚਾਹੀਦਾ ਹੁੰਦਾ ਹੈ ਜਾਂ ਪੈਨਸ਼ਨ ਦੀ ਜ਼ਰੂਰਤ ਹੁੰਦੀ ਹੈ ਕਿਸੇ ਵੇਲੇ। ਤੇ ਅਸੀਂ ਜਿਹੜੀ ਔਰਤਾਂ ਹਨ ਉਹਨਾਂ ਨੂੰ ਵੀ ਹੈਲਪ ਕਰਦੇ ਹਾਂ, ਜਿਸ ਤਰ੍ਹਾਂ ਔਰਤਾਂ ਜੋ ਡੋਮੈਸਟਿਕ ਵਾਇਲੈਂਸ ਫੇਸ ਕਰਦੀਆਂ ਹਨ। ਹੋਰ ਸਾਡੇ ਪ੍ਰੋਗਰਾਮ ਕਾਫੀ ਸਕਸੈਸਫੁਲ ਹਨ ਸੀਨੀਅਰਸ ਵਾਸਤੇ, ਓਕੇ। ਤੇ ਸੀਨੀਅਰਸ ਦੇ ਪ੍ਰੋਗਰਾਮ ਹੈ ਜੋ ਫਿਜ਼ੀਕਲ ਹੋਰ ਮੈਂਟਲ ਹੈਲਥ ਰਿਲੇਟਡ ਪ੍ਰੋਗਰਾਮ ਹੁੰਦੇ ਹਨ ਤਾਂ ਕਿ ਇਹ ਸੀਨੀਅਰਸ ਐਕਟਿਵ ਰਹਿਣ ਕਮਿਊਨਿਟੀ ਵਿੱਚ ਤੇ ਇੰਗੇਜ ਰਹਿਣ। ਸਾਰੇ ਸਰਵਿਸਿਜ਼ ਸਾਡੇ ਫ੍ਰੀ ਹਨ। ਸਾਡੇ ਕੋਲ ਇੱਕ ਸੋਸ਼ਲ ਐਂਟਰਪ੍ਰਾਈਜ਼ ਵੀ ਹੈ, ਅਸੀਂ ਛੋਟਾ ਜਿਹਾ ਬਿਜ਼ਨਸ ਵੀ ਕਰਦੇ ਹਾਂ। ਸਰਵਿਸਿਜ਼ ਫ੍ਰੀ ਹਨ, ਪਰ ਇਹ ਜਿਹੜਾ ਸੋਸ਼ਲ ਐਂਟਰਪ੍ਰਾਈਜ਼ ਹੈ ਇਹ ਲੈਂਗੁਏਜ ਸਰਵਿਸ ਪ੍ਰੋਵਾਈਡ ਕਰਦਾ ਹੈ ਜਿਹੜੇ ਵੱਡੇ ਵੱਡੇ ਹਸਪੀਟਲਸ ਹਨ ਟੋਰਾਂਟੋ ਵਿੱਚ। ਤੇ ਸਾਡੇ ਕੋਲ ਸਾਢੇ ਅੱਠ ਸੌ ਫ੍ਰੀਲਾਂਸ ਇੰਟਰਪ੍ਰੀਟਰਸ ਹਨ ਜੋ ਇੱਕ ਸੌ ਦਸ ਲੈਂਗੁਏਜਸ ਬੋਲਦੇ ਹਨ। ਇੱਕ ਸਾਲ ਵਿੱਚ ਅਸੀਂ ਤਕਰੀਬਨ ਚਾਰ ਹਜ਼ਾਰ ਬੰਦਿਆਂ ਦੇ ਲਾਈਫ ਵਿੱਚ ਇੰਪੈਕਟ ਪਾਉਂਦੇ ਹਾਂ, ਗੁੱਡ ਇੰਪੈਕਟ, ਤਾਂ ਕਿ ਉਹਨਾਂ ਦੀ ਜਿਹੜੀ ਲਾਈਫ ਹੈ ਥੋੜੀ ਜਿਹੀ ਈਜ਼ੀ ਹੋ ਜਾਏ। ਸੋ ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ ਹੈ ਕਿ ਜੋ ਆਰਗੇਨਾਈਜੇਸ਼ਨ ਹੈ ਇਸ ਦਾ ਨਾਂ ਐਲਸਪੈਥ ਹੇਵਰਡ ਸੈਂਟਰ ਹੈ। ਇਹ ਨਾਂ ਦਿੱਤਾ ਗਿਆ ਸੀ, ਇੱਕ ਔਰਤ ਸੀ, ਅੰਗਰੇਜ਼ ਔਰਤ ਸੀ ਜੋ ਹਿੰਦੁਸਤਾਨ ਵਿੱਚ ਪੈਦਾ ਹੋਈ, ਇੰਗਲੈਂਡ ਵਿੱਚ ਪੜ੍ਹੀ ਤੇ ਫਿਰ ਉੱਥੇ ਯਾਰਕ ਯੂਨੀਵਰਸਿਟੀ ਵਿੱਚ ਟੋਰਾਂਟੋ ਪੜ੍ਹਾਉਂਦੀ ਰਹੀ ਹੈ। ਉਸਨੇ ਰਿਅਲਾਈਜ਼ ਕੀਤਾ ਕਿ ਇੱਥੇ ਜਿਹੜੀ ਔਰਤਾਂ ਆ ਰਹੀਆਂ ਪੰਜਾਬ ਤੋਂ, ਉਹ ਇੱਥੇ ਸੈਟਲ ਨਹੀਂ ਕਰ ਪਾ ਰਹੀਆਂ ਤੇ ਕੁਛ ਕੀਤਾ ਜਾਏ। ਤੇ ਫਿਰ ਉਹਨਾਂ ਵਾਲੰਟੀਅਰ ਸਾਰੇ ਇਕੱਠੇ ਕੀਤੇ। ਫਿਰ ਜਦੋਂ ਔਰਤਾਂ ਲਈ ਪ੍ਰੋਗਰਾਮ ਚਾਲੂ ਕੀਤਾ, ਫਿਰ ਉਸਨੇ ਰਿਅਲਾਈਜ਼ ਕੀਤਾ ਕਿ ਤੇ ਸੀਨੀਅਰਸ ਹਨ ਜੋ ਆਈਸੋਲੇਟਿਡ ਫੀਲ ਕਰ ਰਹੇ ਹਨ, you know ਉਹਨਾਂ ਕਿਉਂਕਿ ਲੈਂਗੁਏਜ ਬੈਰੀਅਰਸ ਹਨ, ਕਲਚਰਲ ਬੈਰੀਅਰਸ ਹਨ, ਤੇ ਉੱਥੇ ਕੋਈ ਉਹਨਾਂ ਦਾ ਹੈ ਨਹੀਂ ਹੈ ਸਾਥੀ ਜਿਨ੍ਹਾਂ ਨਾਲ ਗੱਲ ਕਰ ਸਕਣ, ਕੰਪੈਨੀਅਨਸ਼ਿਪ ਨਹੀਂ ਹੈ। ਫਿਰ ਸੀਨੀਅਰਸ ਦਾ ਵੀ ਪ੍ਰੋਗਰਾਮ ਚਾਲੂ ਹੋ ਗਿਆ। ਸੋ ਜੋ ਆਰਗੇਨਾਈਜੇਸ਼ਨ ਹੈ ਉਹ ਕਾਫੀ ਇਵੋਲਵ ਕਰ ਗਈ ਹੈ you know thirty-three years ਵਿੱਚ, ਤੇ ਹੁਣ ਪ੍ਰੋਗਰਾਮ ਸਿਰਫ ਔਰਤਾਂ ਲਈ ਨਹੀਂ ਹੈ, ਲੜਕੀਆਂ ਲਈ ਹੈ, ਲੜਕਿਆਂ ਲਈ ਹੈ, you know families ਲਈ ਹੈ। ਸੋ ਇਹ ਪ੍ਰੋਗਰਾਮ ਹੁਣ ਕਾਫੀ ਸਟਰੈਂਥਨ ਹੋ ਗਿਆ ਹੈ। ਸਿਰਫ ਪੰਜਾਬੀ ਜਾਂ ਇੰਡੀਅਨ ਲੋਕਾਂ ਦੇ ਲਈ ਨਹੀਂ, ਬਹੁਤ ਲੋਕ ਆਉਂਦੇ ਹਨ ਸਾਰੇ ਦੁਨੀਆ ਤੋਂ, ਤਰ੍ਹਾਂ ਤਰ੍ਹਾਂ ਦੇ ਨਿਊ ਕਮਰਸ ਜਾਂ ਜਾਂ ਇਮੀਗ੍ਰੈਂਟਸ ਆਉਂਦੇ ਨੇ ਉੱਥੇ ਸਰਵਿਸਿਜ਼ ਲੈਣ ਵਾਸਤੇ। ਐਲਸਬੈਥ ਹੇਵਰਡ ਸੈਂਟਰ ਇੱਕ ਲੰਬਾ ਨਾਂ ਹੈ ਇਸ ਆਰਗੇਨਾਈਜੇਸ਼ਨ ਦਾ। ਇਸ ਦੀ ਜਿਹੜਾ ਐਕਰੋਨਿਮ ਹੈ ਜਿਸ ਨਾਲ ਉਹ commonly um, it is known as E H C W. So Elspeth Hayward Center ਨੇ E H C W ਕਰਕੇ ਵੀ ਲੋਕ ਬੁਲਾਉਂਦੇ ਹਨ। ਇੱਕ ਨੇਪਾਲੀ ਲੜਕੀ ਮੇਰੇ ਕੋਲ ਆਈ ਆਫਿਸ ਵਿੱਚ ਤੇ ਉਹ ਬੋਲਦੀ, ਮੈਂ ਵਾਲੰਟੀਅਰ ਕੰਮ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਬੋਲਦੀ ਕਿ ਬੜਾ ਜ਼ਰੂਰੀ ਹੈ ਮੇਰੇ ਲਈ ਇੱਥੇ ਵਾਲੰਟੀਅਰ ਕਰਨਾ, ਤੇ ਬੜੀ ਪੈਸ਼ਨੇਟ ਸੀ। ਤੇ ਮੈਂ ਉਸਨੂੰ ਪੁੱਛਿਆ ਕਿ ਕਿਉਂ, ਇੱਥੇ ਕਿਉਂ ਕਰਨਾ ਚਾਹੁੰਦੀ ਹੈ ਵਾਲੰਟੀਅਰ ਕੰਮ? ਉਹ ਬੋਲਦੀ ਕਿ ਸੁੰਦਰ ਜੀ, ਮੈਂ ਜਿੱਥੇ ਰਹਿੰਦੀ ਸਾਂ ਪਹਿਲਾਂ, ਉੱਥੇ ਜਿਹੜਾ ਹਾਲਾਤ ਸਨ ਉਹ ਬਹੁਤ ਬੁਰੇ ਸਨ। ਉੱਥੇ ਲੜਕੇ ਲੜਕੀਆਂ ਇਕੱਠੇ ਰਹਿੰਦੇ ਸੀ ਤੇ ਲੜਕੀਆਂ ਖਾਸ ਕਰਕੇ ਕੰਪਲੇਨ ਕਰਦੀਆਂ ਸਨ ਕਿ ਸਾਡੇ ਕੋਲ ਪੈਸਾ ਨਹੀਂ ਹੈ, ਜੌਬਸ ਨਹੀਂ, ਅਸੀਂ ਕੀ ਕਰੀਏ? ਤੋ ਅਚਾਨਕ ਉਹ ਕੁੜੀਆਂ ਚੁੱਪ ਹੋ ਗਈਆਂ। ਸ਼ਾਮ ਨੂੰ ਇੱਕ ਪਿਕਅਪ ਟਰੱਕ ਆਉਂਦਾ ਸੀ, ਲੜਕੀਆਂ ਨੂੰ ਪਿਕਅਪ ਕਰਕੇ ਤੇ ਲੈ ਜਾਂਦਾ ਸੀ। ਸਵੇਰੇ ਉਹ ਕੁੜੀਆਂ ਨੂੰ ਛੱਡ ਜਾਂਦਾ ਸੀ ਤੇ ਕੁੜੀਆਂ ਘਰ ਆ ਕੇ ਸੋ ਜਾਂਦੀਆਂ ਸਨ, ਕੁਛ ਨਹੀਂ ਬੋਲਦੀਆਂ ਸਨ। ਤੇ ਇਸ ਨੇਪਾਲੀ ਲੜਕੀ ਨੇ ਕੁੜੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਕਰਨਾ ਚਾਹੁੰਦੀ ਸੀ ਕਿ ਕੰਮ ਕਿੱਥੇ ਕਰਦੀਆਂ, ਕਿੱਥੇ ਜਾਂਦੀਆਂ ਰਾਤ ਨੂੰ। ਤੇ ਉਹ ਲੜਕੀਆਂ ਲੜ ਪੈਂਦੀਆਂ ਸਨ ਇਸ ਦੇ ਨਾਲ ਤੇ ਇਸ ਨੂੰ ਚੁੱਪ ਕਰਾ ਦਿੰਦੀਆਂ ਸਨ। ਤੇ ਇਹ ਬਾਰ-ਬਾਰ ਚੱਲਦਾ ਰਿਹਾ ਤੇ ਮਾਹੌਲ ਦੇਖ ਕੇ ਉਹ ਬੜੀ ਦੁਖੀ ਹੋ ਗਈ। ਤੇ ਉਹ ਕੁੜੀਆਂ ਬੋਲਦੀਆਂ ਰਹੀਆਂ ਕਿ ਹਾਂ, ਸਾਨੂੰ ਪੈਸਾ ਆ ਰਿਹਾ, ਹੁਣ ਹੁਣ ਫਿਕਰ ਕਰਨ ਦੀ ਜ਼ਰੂਰਤ ਨਹੀਂ। ਮੈਂ ਪੁੱਛਿਆ, ਮੈਂ ਕਿਹਾ, ਤੂੰ ਆਪਣੇ ਅੱਖਾਂ ਨਾਲ ਦੇਖਿਆ ਕਿ ਪੈਸਾ ਆ ਰਿਹਾ, ਕੰਮ ਕਰਦੀਆਂ ਨੇ ਕੁੜੀਆਂ? ਤੂੰ ਬੋਲਦੀ ਕਿ ਨਹੀਂ, ਹਾਲਾਤ ਉਹਨਾਂ ਦੀ ਉਸੇ ਤਰ੍ਹਾਂ ਬੁਰੀ ਸੀ ਤੇ ਸ਼ਾਮ ਨੂੰ ਚਲੇ ਜਾਂਦੇ ਸਨ ਤੇ ਸਵੇਰੇ ਵਾਪਸ ਆਣਾ, ਕੋਈ ਟਰੱਕ ਆਉਂਦਾ ਸੀ, ਉਹ ਛੱਡ ਜਾਂਦਾ ਸੀ ਇਹਨਾਂ ਨੂੰ। ਤੇ ਮੈਨੂੰ ਸ਼ੱਕ ਪੈਂਦਾ ਹੈ ਕਿ ਇੱਥੇ ਹਿਊਮਨ ਟ੍ਰੈਫਿਕਿੰਗ ਹੋ ਰਿਹਾ ਤੇ ਤੁਹਾਡੇ ਕੋਲ ਲੜਕੀਆਂ ਆਉਂਦੀਆਂ ਹਨ, ਉਹ ਵਲਨਰੇਬਲ ਹਨ, ਉਹ ਐਟ ਰਿਸਕ ਹਨ। ਇਸ ਕਰਕੇ ਮੈਂ ਇਨ ਲੜਕੀਆਂ ਦੇ ਹਾਲਾਤ ਸਮਝਦੀ ਹਾਂ, ਇਸ ਕਰਕੇ ਮੈਂ ਇਹਨਾਂ ਨੂੰ ਹੈਲਪ ਕਰ ਸਕਦੀ ਹਾਂ।
ਸੋ ਲੜਕੀ ਸਾਡੇ ਨਾਲ ਜੁੜੀ ਹੋਈ ਹੈ ਤੇ ਸਾਨੂੰ ਅਮ, ਉਹ ਹੈਲਪ ਕਰਨ ਦੀ you know ਕੋਸ਼ਿਸ਼ ਕਰਦੀ ਪੂਰੀ। ਤੇ ਸਟੂਡੈਂਟ ਪਲੇਸਮੈਂਟਸ ਹੁੰਦਾ ਹੈ ਇੱਕ ਤਰ੍ਹਾਂ ਦਾ ਇੰਟਰਨਸ਼ਿਪ, ਤੇ ਜਿਹੜੇ ਬੱਚੇ ਸਕੂਲ ਜਾਂਦੇ ਹਨ, ਉਹ ਕੋਰਸਸ ਲੈਂਦੇ ਹਨ, ਤੇ ਕੋਰਸ ਦਾ ਇੱਕ ਰਿਕੁਆਇਰਮੈਂਟ ਹੁੰਦਾ ਹੈ ਕਿ ਇਹਨਾਂ ਨੂੰ ਸਟੂਡੈਂਟ ਪਲੇਸਮੈਂਟ ਕਰਨੀ ਪੈਂਦੀ ਹੈ, ਇੱਕ ਤਰ੍ਹਾਂ ਦੀ ਇੰਟਰਨਸ਼ਿਪ ਇੰਪਲਾਇਰਸ ਦੇ ਨਾਲ, ਦੋ ਮਹੀਨੇ ਲਈ, ਤਿੰਨ ਮਹੀਨੇ ਲਈ, ਚਾਰ ਮਹੀਨੇ ਲਈ, ਕੁਝ ਕਈ ਘੰਟੇ ਹੁੰਦੇ ਹਨ ਜੋ ਜਿਸ ਨਾਲ ਅਮ, ਇਹ ਬੱਚੇ ਸਿੱਖ ਲੈਂਦੇ ਹਨ ਕਿ ਇੰਪਲਾਇਰਸ ਦੀ ਐਕਸਪੈਕਟੇਸ਼ਨ ਕੀ ਹੈ, ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਂਦਾ ਹੈ, ਦੇ ਬਿਕਮ ਸੀਜ਼ਨਡ ਕਿ ਕੈਨੇਡਾ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈ। ਤੇ ਨਾਰਮਲੀ E H C W, ਸਾਡੀ ਆਰਗੇਨਾਈਜੇਸ਼ਨ, ਉਹ ਅਸੀਂ ਲੈਂਦੇ ਸੀ ਤਿੰਨ ਤੋਂ ਚਾਰ ਸਟੂਡੈਂਟ ਸਾਲ ਵਿੱਚ, you know ਜੋ ਯੂਨੀਵਰਸਿਟੀਜ਼ ਤੋਂ ਖਾਸ ਕਰਕੇ ਆਉਂਦੇ ਸੀ। ਅਸੀਂ we were very picky you know ਕਿਹੜੇ ਸਟੂਡੈਂਟਸ ਕਿਹੜੀ ਯੂਨੀਵਰਸਿਟੀ ਤੋਂ ਲੈਂਦੇ, ਤੇ ਅਸੀਂ ਟਾਪ ਨੌਚ ਸਟੂਡੈਂਟਸ ਲੈਂਦੇ ਰਹੇ ਹਾਂ। ਤੇ ਅਚਾਨਕ ਕੀ ਹੋਇਆ ਕਿ ਪਿਛਲੇ ਸਾਲ ਤੋਂ ਸਾਨੂੰ ਰੋਜ਼ਾਨਾ ਤਿੰਨ, ਚਾਰ, ਪੰਜ ਈਮੇਲਸ ਆਉਣੀਆਂ ਚਾਲੂ ਹੋ ਗਈਆਂ। ਤੇ ਸ਼ੁਰੂ ਤੇ ਅਸੀਂ ਬੋਲਦੇ ਰਹੇ ਕਿ ਨਹੀਂ, you know ਅਸੀਂ ਇਤਨੇ ਸਟੂਡੈਂਟ ਪਲੇਸਮੈਂਟਸ ਨਹੀਂ ਲੈ ਸਕਦੇ। ਫਿਰ ਇਹ ਲੜਕੀਆਂ ਸਾਡੇ ਆਫਿਸ ਵਿੱਚ ਆਉਂਦੀਆਂ ਰਹੀਆਂ ਤੇ ਉਹਨਾਂ ਨੂੰ ਬੋਲ- ਬੋਲਣਾ ਕਿ ਸਾਨੂੰ ਸਟੂਡੈਂਟ ਪਲੇਸਮੈਂਟ ਦੀ ਜ਼ਰੂਰਤ ਹੈ ਤੇ ਕੋਈ ਇੰਪਲਾਇਰ ਸਾਨੂੰ ਪਲੇਸ ਨਹੀਂ ਕਰ ਰਿਹਾ, ਤੇ ਅਮ, ਅਗਰ ਸਾਨੂੰ ਪਲੇਸ ਨਹੀਂ ਕੀਤਾ ਜਾਏਗਾ ਤੇ ਸਾਨੂੰ ਕ੍ਰੈਡਿਟਸ ਨਹੀਂ ਮਿਲਣਗੇ ਤੇ ਅਸੀਂ ਆਪਣਾ ਕੋਰਸ ਨਹੀਂ ਕੰਪਲੀਟ ਕਰ ਸਕਦੇ। ਫਿਰ ਉਸ ਰਾਈਟ ਅਵੇ ਮੈਂ ਮੀਟਿੰਗ ਕੀਤੀ ਸਟਾਫ ਦੇ ਨਾਲ ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਿਤਨੇ ਇੱਥੇ ਲੜਕੀਆਂ ਲੈ ਸਕਦੇ ਹਾਂ ਇਸ ਆਰਗੇਨਾਈਜੇਸ਼ਨ ਉਹਨਾਂ ਨੂੰ ਟ੍ਰੇਨ ਕਰਨ ਵਾਸਤੇ, ਤੇ ਤਾਂ ਕਿ ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਏ ਤੇ ਆਪਣੇ ਕੋਰਸਸ ਕੰਪਲੀਟ ਕਰਕੇ you know school ਤੋਂ ਬਾਹਰ ਨਿਕਲਣ। ਤੇ ਫਿਰ ਅਸੀਂ ਇਕੁਅਲੀ ਮਿਲ ਕੇ ਫਿਰ ਡਿਸਾਈਡ ਕੀਤਾ ਕਿ ਅਸੀਂ ਪੰਜਾਹ ਬੱਚੇ ਲੈ ਸਕਦੇ ਹਾਂ। ਤੇ ਜ਼ਿਆਦਾਤਰ ਬੱਚੇ ਸਾਰੇ ਸਾਰੇ ਇੰਡੀਆ ਦੇ ਹਨ ਤੇ ਜ਼ਿਆਦਾਤਰ ਪੰਜਾਬ ਦੇ ਬੱਚੇ ਹਨ। ਤੇ ਉਹ ਇਸ ਵਕਤ ਪੰਜਾਹ ਸਟੂਡੈਂਟਸ ਹਨ ਤੇ you know ਇਹ ਟਰਨਓਵਰ ਹੁੰਦਾ ਰਹਿੰਦਾ ਹੈ ਕਿਉਂਕਿ ਆਪਣੇ ਜਦੋਂ ਘੰਟੇ ਪੂਰੇ ਕਰ ਲੈਂਦੇ ਹਨ, ਫਿਰ ਇਹ ਆਪਣੇ ਕੋਰਸਸ ਖਤਮ ਕਰਕੇ ਦੇ ਮੂਵ ਔਨ। ਸੋ ਇਹ ਸਟੂਡੈਂਟ ਪਲੇਸਮੈਂਟਸ ਰੱਖਣ ਦਾ ਸਾਨੂੰ ਇੱਕ ਸਟ੍ਰੈਟਜੀ ਸੀ ਕਿ ਜਦੋਂ ਸਟੂਡੈਂਟ ਸਾਡੇ ਕੋਲ ਆਉਣਗੇ, ਮੇਰੇ ਕੋਲ ਡਾਇਰੈਕਟ ਕਨੈਕਸ਼ਨ ਹੋਏਗਾ ਸਟੂਡੈਂਟਸ ਦੇ ਨਾਲ, ਓਕੇ, ਮੈਂ ਉਹਨਾਂ ਕੋਲ ਪੁੱਛ ਸਕਦੀ ਹਾਂ, ਕਿਉਂਕਿ ਨਾਰਮਲੀ ਕੁੜੀਆਂ ਗੱਲ ਨਹੀਂ ਕਰਦੀਆਂ। ਕੁੜੀਆਂ ਆਪਣੇ ਰੂਮਮੇਟਸ ਦੇ ਬਾਰੇ ਗੱਲ ਕਰ ਲੈਣਗੀਆਂ ਕਿ ਉਹਨਾਂ ਨੂੰ ਇਹ ਤਕਲੀਫ ਹੈ ਫਲਾਣਾ, ਪਰ ਆਪਣੇ ਬਾਰੇ ਨਹੀਂ ਦੱਸਦੀਆਂ। ਪਰ ਜਦੋਂ ਇੱਕ ਵਾਰ ਟਰਸਟ ਬਿਲਡ ਹੋ ਜਾਂਦਾ ਹੈ you know EMPLOYER ਦੇ ਨਾਲ, ਤਾਂ ਉਹ ਫਿਰ ਆਫਿਸ ਵਿੱਚ ਆ ਕੇ ਇਕੱਲੇ ਹੋ ਬੋਲਦੇ ਕਿ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਫਲਾਣਾ ਫਲਾਣਾ। ਤੇ ਇੱਕ ਲੜਕੀ ਅਹ, ਆਈ ਤੇ ਉਸਨੇ ਰੋਣਾ ਚਾਲੂ ਕਰਤਾ। ਸਟੂਡੈਂਟ ਪਲੇਸਮੈਂਟ ਸੀ, ਤਾਂ ਬੋਲਦੀ ਕਿ ਦੇਖ, ਮੇਰੇ ਕੋਲ ਇੱਕ ਡਾਲਰ ਨਹੀਂ ਹੈ ਤੇ ਜਿਹੜਾ ਪੈਸਾ ਬੈਂਕ ਵਿੱਚ ਰੱਖਿਆ ਜਾਂਦਾ ਹੈ, ਮੇਰੇ ਪੇਰੈਂਟਸ ਰੱਖੇ, ਉਹ ਸਾਰਾ ਲੋਨ ਤੇ ਹੈ ਤੇ ਮੈਂ ਜੌਬ ਨਹੀਂ ਹੈ ਤੇ ਮੈਂ ਕਰਾਂ ਕੀ? ਮੈਂ ਖਾਣਾ ਠੀਕ ਹੈ, thank you, ਤੁਸੀਂ ਖਾਣਾ ਪ੍ਰੋਵਾਈਡ ਕਰਦੇ ਹੋ, ਸਭ ਕੁਝ ਹੈ, ਕੱਪੜੇ ਵੀ ਪ੍ਰੋਵਾਈਡ ਕਰਦੇ ਹੋ, ਮਗਰ ਮੈਂ ਕੀ ਕਰਾਂ? ਤੇ ਬੋਲਦੀ, ਮੈਨੂੰ ਪਲੀਜ਼ ਪਲੀਜ਼ ਕਿਸੇ ਤਰ੍ਹਾਂ ਜੌਬ ਲਿਆ ਦੇ। ਤੇ ਇੱਕ ਹਿੱਟ ਐਂਡ ਮਿਸ ਸਿਚੁਏਸ਼ਨ ਹੁੰਦੀ ਹੈ। ਸਾਡੇ EMPLOYER contacts ਹਨ, ਅਸੀਂ ਪਿਕ ਅਪ ਫੋਨ ਪਿਕ ਅਪ ਕਰਕੇ ਬੋਲਦੇ ਹਾਂ ਕਿ ਭਾਈ, you know ਸਾਡੇ ਕੋਲ ਕੁੜੀ ਸ਼ਾਨਦਾਰ ਲੜਕੀ ਹੈ, ਟਰਾਈ ਕਰਕੇ ਦੇਖੋ, you know so please hire. ਸੋ ਕਈ ਵਾਰੀ ਹੁੰਦਾ ਕਿ EMPLOYERS ਮੰਨ ਜਾਂਦੇ ਹਨ ਤੇ ਉਸੇ ਵਕਤ ਫਿਰ ਹਾਇਰ ਕਰ ਲੈਂਦੇ। ਤੇ ਇਸੇ ਤਰ੍ਹਾਂ ਜਦ ਉਸਨੇ ਦੱਸਿਆ ਤੁਸੀਂ ਸਾਹਮਣੇ, ਮੈਂ ਫੋਨ ਚੁੱਕਿਆ ਤੇ ਇੱਕ EMPLOYER ਨੂੰ ਫੋਨ ਕੀਤਾ ਤੇ ਦੂਸਰੇ ਦਿਨ ਉਸਨੂੰ ਜੌਬ ਮਿਲ ਗਈ। ਤੇ that is a success story. ਪਰ ਇਹ ਹਰ ਵਾਰੀ ਇਸ ਤਰ੍ਹਾਂ ਦਾ ਸਕਸੈਸ ਹੁੰਦਾ ਨਹੀਂ, ਬਸ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਕਿਸੇ ਤਰ੍ਹਾਂ ਇਹ ਇਹ ਬੱਚੇ ਉੱਥੇ ਜਦੋਂ ਆਉਂਦੇ ਹਨ, ਉਹਨਾਂ ਦਾ ਕੰਟੈਕਟ ਬਣ ਜਾਏ EMPLOYERS ਦੇ ਨਾਲ। ਤੇ ਇੱਕ ਹੋਰ ਲੜਕੀ ਆਈ, ਸਟੂਡੈਂਟ ਪਲੇਸਮੈਂਟ ਉਹ ਵੀ ਸੀ, ਤੇ ਉਸ ਨੂੰ ਉਸਨੇ ਦਿਲ ਕਰ ਖੋਲ ਕੇ ਫਿਰ ਗੱਲ ਕਰਨੀ ਚਾਲੂ ਕੀਤੀ। ਬੋਲਦੀ, ਮੈਨੂੰ ਬੱਸ ਤੇ ਆਉਂਦੀ ਹੈ ਤਾਂ ਮੈਨੂੰ ਬਹੁਤ ਡਰ ਲੱਗਦਾ। ਤੇ ਇੱਕ ਦਿਨ ਇੱਕ ਕਾਲਾ ਬੰਦਾ ਆਇਆ ਤੇ ਮੇਰੇ ਕੋਲ ਬੈਠ ਗਿਆ ਬੱਸ 'ਚ, ਤੇ ਬੋਲਦਾ ਕਿ ਤੇਰੇ ਕੋਲ ਜੌਬ ਹੈ? ਤੇ ਮੈਂ ਡੈਸਪਰੇਟ ਸਾਂ, ਮੈਨੂੰ ਜੌਬ ਚਾਹੀਦੀ। ਤੇ ਮੈਂ ਸਿੱਧਾ ਬੋਲਦਾ, ਨਹੀਂ, ਮੇਰੇ ਕੋਲ ਜੌਬ ਤੇ ਨਹੀਂ ਹੈ। ਤੋ ਲੜਕਾ ਬੋਲਦਾ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਜੌਬ ਲੱਭ ਦਾਂਗਾ ਤੇ ਉਹ it will be a high paying job. ਤੂੰ ਉਹਨੂੰ ਆਪਣਾ ਫੋਨ ਨੰਬਰ ਦੇ। ਤੇ ਉਸਨੇ ਆਪਣਾ ਫੋਨ ਨੰਬਰ ਦੇ ਦਿੱਤਾ ਤੇ ਫਿਰ ਉਸ ਮੁੰਡੇ ਨੇ ਆਪਣਾ ਫੋਨ ਨੰਬਰ ਸ਼ੇਅਰ ਕੀਤਾ। ਤੇ ਫਿਰ ਬੋਲਦੀ, ਮੈਨੂੰ ਕੁਝ ਅੱਛਾ ਨਹੀਂ ਲੱਗਿਆ ਕਿ ਜਿਸ ਤਰ੍ਹਾਂ ਉਹ ਲੜਕਾ ਬੋਲ ਰਿਹਾ ਸੀ ਕਿ ਤੈਨੂੰ ਜੌਬ ਦਿਲਵਾਵਾਂਗੇ ਤੇ it will pay well, whatever. ਤੇ ਫਿਰ ਬੋਲਦੀ, ਇੱਕ ਦਿਨ ਫਿਰ ਇਸੇ ਤਰ੍ਹਾਂ ਹੋਇਆ, ਇੱਕ ਹੋਰ ਬੰਦਾ ਆ ਗਿਆ ਤੇ ਮੇਰੇ ਕੋਲ ਬੈਠਾ, ਬੋਲਦਾ, ਤੇਰੇ ਕੋਲ ਜੌਬ ਹੈ? ਤੇ ਇਸਨੇ ਬੋਲਿਆ, ਨਹੀਂ, ਮੇਰੇ ਕੋਲ ਜੌਬ ਨਹੀਂ ਹੈ। ਤੇ ਉਹ ਬੋਲਦਾ, ਤੂੰ ਆ ਜਾ ਕੱਲ ਤੇ ਫਲਾਣਾ ਇਹ ਇਹ ਰਿਹਾ ਮੇਰਾ ਐਡਰੈਸ ਤੇ ਉੱਥੇ ਜਾ। ਤੇ ਬੋਲਦੀ, ਮੈਂ ਉੱਥੇ ਗਈ ਹਾਂ, ਬੇਸਮੈਂਟ ਵਿੱਚ ਕੋਈ ਪੈਕੇਜਿੰਗ ਕਰਵਾ ਰਿਹਾ ਸੀ, ਪਰ ਐਕਚੁਅਲੀ ਉਸਨੇ ਸੈਕਸ਼ੂਅਲੀ ਉਸਨੇ ਫੋਨ ਕੀਤਾ ਤੇ ਮੈਂ ਉਹਨਾਂ ਨੂੰ ਬੋਲਿਆ, ਰਿਕੁਐਸਟ ਕੀਤੀ ਕਿ ਤੁਸੀਂ ਇਸ ਦੇ ਬਾਰੇ ਜਾਣਕਾਰੀ ਕਰੋ। ਹੋ ਸਕਦਾ ਹੈ ਕਿ ਛੋਟੇ ਛੋਟੇ ਜੋ ਕਲੂਜ਼ ਹੁੰਦੇ ਹਨ, ਇਹ ਫਿਰ ਵੱਡੇ ਆਰਗੇਨਾਈਜੇਸ਼ਨਸ ਜੋ ਟ੍ਰੈਫਿਕਿੰਗ ਕਰਾਉਂਦੀਆਂ ਹਨ ਕੁੜੀਆਂ ਕੋਲੋਂ, ਉੱਥੇ ਤੱਕ ਇਹ ਜਿਹੜੀ ਜੋ ਕਲੂਜ਼ ਹਨ, ਇਹ ਪਹੁੰਚਾ ਦਿੰਦੇ ਹਨ। ਬਰੈਂਪਟਨ ਵਿੱਚ ਇਸ ਵਾਰੀ ਇਸ ਵਕਤ ਦੋ ਵੀਹ ਹਜ਼ਾਰ ਬੱਚੇ ਰਹਿੰਦੇ ਹਨ। ਓਕੇ, ਹਰ ਸਾਲ ਤਕਰੀਬਨ ਹਾਫ ਅ ਮਿਲੀਅਨ ਸਟੂਡੈਂਟਸ ਕੈਨੇਡਾ ਵਿੱਚ ਆਉਂਦੇ ਹਨ। ਉਸ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਸਾਰੇ ਹਿੰਦੁਸਤਾਨੀ ਬੱਚੇ ਹਨ। ਉਹ ਹਿੰਦੁਸਤਾਨੀ ਬੱਚਿਆਂ ਵਿੱਚੋਂ ਜੋ ਸਭ ਤੋਂ ਲਾਰਜ ਨੰਬਰ ਹੈ, ਉਹ ਆਪਣੇ ਪੰਜਾਬੀ ਸਟੂਡੈਂਟਸ ਹੁੰਦੇ ਹਨ। ਜਿਸ ਤਰ੍ਹਾਂ ਇਹ ਸਟੂਡੈਂਟਸ ਕੈਨੇਡਾ ਪਹੁੰਚਦੇ ਹਨ ਤੇ ਫਿਰ ਉਹਨਾਂ ਨੂੰ ਆਪਣੀ ਲਾਈਫ ਬੈਲੈਂਸ ਕਰਨੀ ਪੈਂਦੀ ਹੈ ਅਚਾਨਕ, you know ਇੱਕ ਇੱਥੇ ਦੀ ਕੰਫਰਟੇਬਲ ਲਾਈਫ ਹੁੰਦੀ ਹੈ, ਪੇਰੈਂਟਸ ਹਨ, ਫੈਮਿਲੀ ਹੈ, ਉੱਥੇ ਚਲੇ ਜਾਂਦੇ ਛੋਟੀ ਉਮਰ ਵਿੱਚ ਇੱਕਦਮ ਕੱਲਮ ਕੱਲੇ, ਕੋਈ ਹੈ ਨਹੀਂ। ਕਈ ਬੱਚੇ ਉਹਨਾਂ ਦਾ ਕੋਈ ਰਿਸ਼ਤੇਦਾਰ ਹੀ ਨਹੀਂ ਹੈ, ਕੋਈ ਫੈਮਿਲੀ ਨਹੀਂ ਹੈ। ਫਿਰ ਪੜ੍ਹਾਈ ਵਿੱਚ ਜ਼ੋਰ ਦੇਣਾ ਪੈਂਦਾ ਕਿਉਂਕਿ it's a requirement, ਉਹਨਾਂ ਪੜ੍ਹਨ ਵਾਸਤੇ ਆਏ ਨੇ ਉੱਥੇ। ਫਿਰ ਵਰਕ ਲਾਈਫ ਹੈ। ਹੋਰ ਜੋ ਫੈਮਿਲੀਜ਼ ਪੰਜਾਬ ਵਿੱਚ ਹਨ, ਜੋ ਡਿਮਾਂਡ ਕਰਦੀਆਂ ਹਨ ਕਿ ਤੁਸੀਂ ਪੈਸੇ ਜਲਦੀ ਜਲਦੀ ਭੇਜੋ, ਮੈਂ ਤੇਰੇ ਕਾਰਨ ਲੋਨ ਲਿੱਤਾ ਹੋਇਆ ਤੇ ਲੋਨ ਪੇ ਬੈਕ ਕਰਨਾ ਹੈ। ਉਹ ਬੱਚੇ ਜਿਹੜੇ ਹਨ, ਉਹ ਘਬਰਾ ਜਾਂਦੇ ਹਨ ਤੇ ਉਹਨਾਂ ਦੀ ਜਿਹੜੀ ਬੈਲੈਂਸ ਲਾਈਫ ਦੀ ਨਾ ਉਹ ਥੋੜੀ ਜਿਹੀ ਖਰਾਬ ਹੋ ਜਾਂਦੀ ਹੈ। ਤੇ ਉਸੇ ਕਾਰਨ ਕੀ ਹੁੰਦਾ ਹੈ ਕਿ ਸਟ੍ਰੈਸਸ ਆ ਜਾਂਦੀਆਂ ਹਨ, ਤਰ੍ਹਾਂ ਤਰ੍ਹਾਂ ਦੇ ਸਟ੍ਰੈਸਸ ਹੋ ਜਾਂਦੇ ਹਨ। ਬੱਚੇ ਮੈਂਟਲੀ, ਫਿਜ਼ੀਕਲੀ ਹਰਟ ਹੁੰਦੇ ਹਨ ਤੇ ਮੈਡੀਕਲੀ ਡਿਪਰੈਸ਼ਨ ਹੋ ਜਾਂਦੀ ਉਹਨਾਂ ਨੂੰ ਤੇ ਬੱਚੇ ਕਨਫਿਊਜ਼ਡ ਹੋ ਜਾਂਦੇ ਹਨ। ਅਗਰ ਜਦੋਂ ਕਮਿਊਨਿਟੀ ਸੈਂਟਰਸ ਹੁੰਦੀਆਂ ਹਨ, ਅਗਰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਹੋਏ ਕਿ ਜਦੋਂ ਹੈਲਪ ਦੀ ਜ਼ਰੂਰਤ ਹੈ, ਉਹ ਕਮਿਊਨਿਟੀ ਸੈਂਟਰ 'ਚ ਆ ਸਕਦੇ ਹਨ ਤੇ ਗੱਲ ਕਰਨ, ਕੋਈ ਸੁਣਨ ਵਾਲਾ ਹੈ ਅ, ਉਹਨਾਂ ਦੇ ਅਮ, ਉਹਨਾਂ ਦੀ ਤਕਲੀਫਾਂ। ਅਸੀਂ ਐਡਵਾਈਸ ਦੇ ਸਕਦੇ ਹਾਂ, ਅਸੀਂ ਉਹਨਾਂ ਨੂੰ ਸਪੋਰਟ ਦੇ ਸਕਦੇ ਹਾਂ, ਅਸੀਂ ਇੱਕ ਤਰ੍ਹਾਂ ਦੇ ਉਹਨਾਂ ਦੇ ਮਾਂ-ਬਾਪ ਹਾਂ। ਉੱਥੇ ਸਟੂਡੈਂਟਸ ਨੂੰ ਸੁਣ ਕੇ ਉਹਨਾਂ ਨੂੰ ਇਮੋਸ਼ਨਲ ਸਪੋਰਟ ਦੇ ਸਕਦੇ ਹਾਂ ਤਾਂ ਕਿ ਉਹ ਮੈਂਟਲ ਡਿਪਰੈਸ਼ਨ ਵਿੱਚ ਨਾ ਜਾਣ। ਜੇ ਮੈਂਟਲ ਡਿਪਰੈਸ਼ਨ ਚਲੇ ਜਾਂਦੇ ਹਨ ਤੇ ਕੀ ਹੁੰਦਾ ਹੈ ਕਿ ਫਿਰ ਬੱਚੇ ਸੁਸਾਈਡ ਕਰਦੇ ਹਨ। ਜ਼ਿਆਦਾਤਰ ਅਸੀਂ ਦੇਖਿਆ ਮੇਲ ਸਟੂਡੈਂਟਸ ਹਨ ਜਿਹੜੇ ਸੁਸਾਈਡ ਕਰਦੇ ਹਨ। ਸਾਨੂੰ ਕਿਸ ਤਰ੍ਹਾਂ ਪਤਾ ਹੈ? ਕਿਉਂਕਿ ਸਾਡੀ ਜਾਣਕਾਰੀ ਹੈ ਫਿਊਨਰਲ ਹੋਮਸ ਦੇ ਨਾਲ। ਪਹਿਲਾਂ ਆਉਂਦੇ ਸੀ ਪੰਜ ਛੇ ਬੱਚੇ you know ਤੇ ਹੁਣ ਉਹ ਉਹ ਬੋਲਦੇ ਨੇ ਕਿ ਨਹੀਂ, ਸੁਣ ਬੈਟਰ, you know numbers ਵੱਧ ਗਏ ਹਨ ਤੇ you know ਮਹੀਨੇ ਵਿੱਚ ਪੰਦਰਾਂ ਵੀਹ ਪੰਦਰਾਂ ਬੱਚੇ ਆ ਜਾਂਦੇ ਹਨ। That's a lot of lot of suicides there, okay. ਉੱਥੇ ਹਾਊਸਿੰਗ ਕ੍ਰਾਈਸਿਸ ਹੈ ਤੇ ਗਵਰਨਮੈਂਟ ਨੇ ਕੀ ਕੀਤਾ ਸੀ ਕਿ ਜੋ ਸਟੂਡੈਂਟਸ ਬੁਲਾਣੇ ਚਾਲੂ ਕੀਤੇ ਉੱਥੇ, ਇਹ ਬੜੀ ਲੰਬੀ ਹਿਸਟਰੀ ਹੈ ਤੇ ਹੋਪਫੁਲੀ ਜੇ ਤੁਸੀਂ ਸਵਾਲ ਕਰੋਗੇ ਤਾਂ ਫਿਰ ਮੈਂ ਤੁਹਾਨੂੰ ਉਸ ਵੇਲੇ you know sorry history ਦੱਸਾਂਗੀ। ਤੇ ਇਹ ਅਮ, ਅ, ਕੀ- ਕੀ ਹੁੰਦਾ ਹੈ ਕਿ ਉਹ ਸਟੂਡੈਂਟਸ ਆਉਂਦੇ ਰਹਿੰਦੇ ਹਨ ਪਰ ਜਗ੍ਹਾ ਨਹੀਂ ਰਹਿਣ ਵਾਸਤੇ, ਓਕੇ, ਰੈਂਟਲ ਜਗ੍ਹਾ ਨਹੀਂ। ਫਿਰ ਲੋਕਾਂ ਨੇ ਆਪਣੇ ਘਰ ਖੋਲੇ ਤੇ ਬੇਸਮੈਂਟ ਵਿੱਚ ਸਤਾਰਾਂ ਅਠਾਰਾਂ ਬੱਚੇ ਬੈੱਡਸ ਲਗਾ ਦਿੱਤੇ। ਪਰ ਕੀ ਹੁੰਦਾ ਹੈ ਕਿ ਅਗਰ ਸਟੂਡੈਂਟ ਇੱਕ ਕਮਰਾ ਆਪਣਾ ਲਵੇ, ਰੈਂਟ ਕਰੇ, ਓਕੇ, ਤੇ ਸਟੂਡੈਂਟਸ ਹੋਰ ਆ ਜਾਂਦੇ ਨੇ, ਉੱਥੇ ਗੰਦ ਪਾਉਂਦੇ ਹਨ। ਤੇ ਇੱਕ ਐਗਜ਼ਾਮਪਲ ਸੀ ਜੋ ਨਿਊਜ਼ ਵਿੱਚ ਵੀ ਆ ਗਈ ਸੀ, ਇਹ ਜਿਹੜਾ ਲੈਂਡਲੋਰਡ ਸੀ ਇਹ ਦੂਰ ਰਹਿੰਦਾ ਸੀ ਕਿਤੇ ਤੇ ਅ, ਉਸਨੇ ਰੈਂਟ ਕੀਤਾ ਹੋਇਆ ਸੀ, ਪੰਜ ਛੇ ਬੱਚੇ ਹੋਣਗੇ ਉ- ਉੱਥੇ ਤੇ ਅਮ, ਉਹ ਬੱਚਾ ਨੇ ਇਤਨਾ ਗੰਦ ਪਾਇਆ, ਜੋ ਗੰਦ ਸੀ ਉਹ ਅ, ਘਰ ਦੇ ਬਾਹਰ ਸੁੱਟ ਦਿੰਦੇ ਸੀ ਤੇ ਉਹ ਅ, ਜਿਹੜੀ ਗਾਰਬੇਜ ਸੀ ਉਹ ਫਾਇਰ ਹੈਜ਼ਰਡ ਬਣ ਗਿਆ, ਘਰ ਨੂੰ ਅੱਗ ਲੱਗ ਗਈ ਤੇ ਉਹ ਅ, ਜਿਹੜਾ ਲੈਂਡਲੋਰਡ ਸੀ ਉਸਨੇ ਆਪਣਾ ਘਰ ਗਵਾ ਦਿੱਤਾ। ਤੇ ਉਹ ਦੇਖ ਕੇ ਇਸ ਤਰ੍ਹਾਂ ਦੇ ਲੈਂਡਲੋਰਡਸ ਦੇਖਦੇ ਹਨ ਕਿ ਸਟੂਡੈਂਟਸ ਪਰਵਾਹ ਨਹੀਂ ਕਰ ਰਹੇ ਤੇ ਫਿਰ ਉਹਨਾਂ ਨੇ ਸਟੂਡੈਂਟਸ ਨੂੰ ਰੈਂਟ ਕਰਨਾ ਬੰਦ ਕਰ ਦਿੱਤਾ। ਉਸ ਦੇ ਨਾਲ ਹੋਰ ਕ੍ਰਾਈਸਿਸ ਵੱਧ ਗਈ। ਪਹਿਲਾਂ ਤੇ ਗਵਰਨਮੈਂਟ ਬੁਲਾਉਂਦੀ ਰਹੀ ਹੈ ਕਿ you know half a million students ਇੱਥੇ ਆ ਰਹੇ ਹਨ, ਪਰ ਉਹਨਾਂ ਲਈ ਅਹ, ਜਗ੍ਹਾ ਨਹੀਂ ਰਹਿਣ ਵਾਸਤੇ, ਔਰ ਉਸ ਦੇ ਉੱਪਰ ਜਿਨ੍ਹਾਂ ਕੋਲ ਜਗ੍ਹਾ ਹੈ ਵੀ ਹੈ, ਉਹ ਕਮਰੇ ਦੇ ਵੀ ਸਕਦੇ ਹਨ, ਉਹਨਾਂ ਨੇ ਦੇਣਾ ਬੰਦ ਕਰ ਦਿੱਤਾ ਤੇ ਸਟੂਡੈਂਟਸ ਫਿਰ ਅਚਾਨਕ ਐਟ ਰਿਸਕ ਵਿੱਚ ਹੋ ਗਏ, ਹੋਮਲੈਸਨੈਸ। ਤੇ ਕਈ ਬਾਹਰ ਹਨ ਛੋਟੇ ਛੋਟੇ ਟੈਂਟ ਲਗਾ ਕੇ ਆਪਣੇ ਅਮ, ਉੱਥੇ ਸੌਂਦੇ ਰਹੇ ਗਰਮੀਆਂ 'ਚ। ਹੁਣ ਸਰਦੀ ਆ ਗਈ ਹੈ, ਇਸ ਵਕਤ ਉੱਥੇ ਟੈਂਪਰੇਚਰ ਮਾਈਨਸ ਚੌਦਾਂ ਤੱਕ ਜਾ ਰਿਹਾ ਹੈ, ਤਾਂ ਕੀ ਕਰਨਗੇ? ਓਕੇ, ਤੇ ਕਦੀ ਅਹ, ਕ- ਕਈ ਵਾਰੀ ਸਟੂਡੈਂਟਸ ਆਉਂਦੇ ਨੇ, ਮੈਨੂੰ ਬੋਲਦੇ ਨੇ ਕਿ ਬਸ ਪੰਦਰਾਂ ਦਿਨ ਹੈ, ਮੇਰੀ ਲੀਜ਼ ਖਤਮ ਹੋ ਰਹੀ ਹੈ, ਉਸ ਤੋਂ ਬਾਅਦ ਮੈਂ ਪ- ਮੈਨੂੰ ਪਤਾ ਨਹੀਂ ਮੈਂ ਕਿੱਥੇ ਜਾ ਰਹੀ ਹਾਂ। ਫਿਰ ਸਾਡੀ ਨੀਂਦ ਹਰਾਮ ਹੋ ਜਾਂਦੀ ਹੈ, ਕਿਉਂਕਿ ਹੁਣ ਅਸੀਂ ਸੋਚਦੇ ਹਾਂ ਕੀ ਕਰੀਏ, ਸਾਡੇ ਕੋਲ ਤੇ ਬੈੱਡਸ ਹੈ ਨਹੀਂ ਹੈ, ਅਸੀਂ ਸਰਵਿਸਿਜ਼ ਦਿੰਦੇ ਹਾਂ ਪਰ ਸਾਡੇ ਕੋਲ ਸ਼ੈਲਟਰ ਨਹੀਂ ਹੈ। ਫਿਰ ਇੱਕ ਇੱਕ ਸ਼ੈਲਟਰ ਨੂੰ ਫੋਨ ਕਰਕੇ ਅਸੀਂ ਦ ਟੋਰਾਂਟੋ ਕਮਿਊਨਿਟੀ ਹਾਊਸਿੰਗ, ਜੋ ਸਭ ਤੋਂ ਵੱਡਾ ਲੈਂਡਲੋਰਡ ਹੈ ਕੈਨੇਡਾ ਦਾ, ਉਹਨਾਂ ਨੂੰ ਫੋਨ ਕਰਕੇ ਬੋਲਦੇ ਕੋਈ ਕਮਰਾ, ਕੋਈ ਰੈਂਟ you know ਦੇ ਦੇ। ਤੋ ਸਾਡਾ ਜੋ ਜ਼ਿਆਦਾ ਟਾਈਮ ਅੱਜ ਕੱਲ੍ਹ ਔਰ ਇਸ ਸਾਲ ਲੱਗਿਆ, ਦੋ ਹਜ਼ਾਰ ਤੇਈ ਵਿੱਚ ਲੱਗਿਆ, ਉਹ ਸਿਰਫ ਸਟੂਡੈਂਟਸ ਨੂੰ ਹੈਲਪ ਕਰਨ ਵਾਸਤੇ।